ਇੱਕ ਫਰਿੱਜ ਉੱਤੇ ਉਣੰਜਾ, ਯਾਨੀ ਕਿ ਸੱਠ ਟੁਕੜੇ। ਜੀ ਹਾਂ, ਇਹ ਬਿਲਕੁਲ ਸੱਚ ਆ। ਦੇਖਣ ਨੂੰ ਹੀ ਬਹੁਤ ਜ਼ਿਆਦਾ ਘਿਨਾਉਣਾ ਲੱਗਦਾ, ਪਰ ਅਸਲ ਦੇ ਵਿੱਚ ਇਹ ਚੀਜ਼ ਵਾਕਈ ਹੋਈ ਆ ਇੱਕ ਲੜਕੀ ਦੇ ਨਾਲ। ਜਦੋਂ ਪੁਲਿਸ ਇਸ ਕ੍ਰਾਈਮ ਸੀਨ ਦੇ ਉੱਤੇ ਐਂਟਰ ਹੋਈ ਸੀ ਨਾ, ਤਾਂ ਪੁਲਿਸ ਤੋਂ ਉਸ ਜਗ੍ਹਾ ਦੇ ਉੱਤੇ ਰੋਕਿਆ ਨਹੀਂ ਗਿਆ ਤੇ ਪੁਲਿਸ ਦੇ ਦੁਆਰਾ ਉਸੇ ਵਕਤ ਹੀ ਬਾਹਰ ਆਇਆ ਜਾਂਦਾ ਤੇ ਬਾਹਰ ਆ ਕੇ ਡਬਲ ਮਾਸਕ ਲਾ ਕੇ ਪੁਲਿਸ ਦੁਬਾਰਾ ਤੋਂ ਅੰਦਰ ਜਾਂਦੀ ਆ। ਤੇ ਅੰਦਰ ਜਾਣ ਤੋਂ ਬਾਅਦ ਪੁਲਿਸ ਦੇ ਦੁਆਰਾ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਦੋਂ ਪੁਲਿਸ ਵਾਲੇ ਇੱਕ ਫਰਿੱਜ ਦੇਖਦੇ ਨੇ ਜਿਸ ਦੇ ਨੀਚੇ ਕੁਝ ਖੂਨ ਲੱਗਿਆ ਹੋਇਆ ਸੀ, ਤੇ ਪੁਲਿਸ ਵਾਲਿਆਂ ਦੇ ਦੁਆਰਾ ਉਸ ਫਰਿੱਜ ਨੂੰ ਓਪਨ ਕੀਤਾ ਜਾਂਦਾ ਨਾ, ਤਾਂ ਉਸ ਦਾ ਨਜ਼ਾਰਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਉਸ ਤੋਂ ਬਾਅਦ ਪੁਲਿਸ ਵਾਲੇ ਉਸ ਫਰਿੱਜ ਨੂੰ ਛੂੰਹਦੇ ਤੱਕ ਨਹੀਂ ਤੇ ਬਾਹਰ ਆ ਕੇ ਫੋਰੈਂਸਿਕ ਐਕਸਪਰਟਸ ਨੂੰ ਫੋਨ ਕਰ ਦਿੰਦੇ ਨੇ। ਤੇ ਫਿਰ ਫੋਰੈਂਸਿਕ ਵਾਲੇ ਆਉਂਦੇ ਨੇ ਤੇ ਫੋਰੈਂਸਿਕ ਵਾਲਿਆਂ ਨੂੰ ਵੀ ਉਸ ਜਗ੍ਹਾ ਦੇ ਉੱਤੋਂ ਸਾਰਾ ਕੁਝ ਸਮੇਟਣ ਦੋ ਸਰਕਾਰੀ ਕਰਮਚਾਰੀ ਬੁਲਾਉਣੇ ਪੈਂਦੇ ਨੇ ਮਰਚਰੀ ਤੋਂ, ਸਰਕਾਰੀ ਹਸਪੀਟਲ ਦੇ ਵਿੱਚੋਂ। ਤੇ ਫਿਰ ਇਹ ਸਾਰਾ ਕੁਝ ਸਮੇਟਿਆ ਜਾਂਦਾ। ਉਹ ਚੀਜ਼ ਜਾਂ ਉਹ ਲਾਸ਼ ਇੰਨੇ ਜ਼ਿਆਦਾ ਟੁਕੜਿਆਂ ਦੇ ਵਿੱਚ ਮੌਜੂਦ ਸੀ। ਉਨੱਤੀ ਸਾਲਾਂ ਦੀ ਲੜਕੀ ਮਹਾਲਕਸ਼ਮੀ ਨੇਪਾਲ ਦੇ ਵਿੱਚ ਰਹਿੰਦੀ ਸੀ। ਨੇਪਾਲ ਦੇ ਵਿੱਚ ਹੀ ਉਸਦਾ ਵਿਆਹ, ਪਤੀ ਦਾ ਨਾਂ ਸੀ ਹਿੰਮਤ ਦਾਸ ਤੇ ਉਹਨਾਂ ਦਾ ਵਿਆਹ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਤੇ ਉੱਥੋਂ ਚੰਗੇ ਭਵਿੱਖ ਦੀ ਆਸ ਲੈ ਕੇ ਉਹ ਇੰਡੀਆ ਆ ਜਾਂਦੇ ਨੇ, ਇੰਡੀਆ ਦੇ ਕਰਨਾਟਕਾ ਬੰਗਲੌਰ ਦੇ ਵਿੱਚ। ਪਤੀ ਦੇ ਦੁਆਰਾ ਇੱਕ ਮੋਬਾਈਲ ਸ਼ਾਪ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਜਾਂਦਾ ਤੇ ਪਤਨੀ ਦੇ ਦੁਆਰਾ ਇੱਕ ਮਾਲ ਦੇ ਵਿੱਚ ਬਿਊਟੀ ਪ੍ਰੋਡਕਟਸ ਦੀ ਦੁਕਾਨ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ, ਯਾਨੀ ਮਹਾਲਕਸ਼ਮੀ ਦੇ ਦੁਆਰਾ। ਇਹ ਕੰਮ ਚੱਲਦੇ ਚੱਲਦੇ ਕੁਝ ਸਮਾਂ ਬੀਤਦਾ, ਉਹਨਾਂ ਦੇ ਇੱਕ ਬੱਚੀ ਵੀ ਪੈਦਾ ਹੁੰਦੀ ਆ। ਇਸੇ ਦੇ ਦੌਰਾਨ ਹੀ ਮਹਾਲਕਸ਼ਮੀ ਦੇ ਪਤੀ ਯਾਨੀ ਕਿ ਹਿੰਮਤ ਦਾਸ ਨੂੰ ਕੁਝ ਸ਼ੱਕ ਹੋਣ ਲੱਗ ਜਾਂਦਾ ਆਪਣੀ ਪਤਨੀ ਦੇ ਉੱਤੇ ਤੇ ਉਸ ਦੇ ਦੁਆਰਾ ਕਿਹਾ ਜਾਂਦਾ ਕਿ ਤੇਰਾ ਬਾਹਰ ਕਿਸੇ ਨਾਲ ਅਫੇਅਰ ਆਊ। ਕੁਝ ਜਾਂਚ ਵੀ ਕਰਦਾ ਤੇ ਇਸੇ ਦੌਰਾਨ ਉਸ ਨੂੰ ਪਤਾ ਲੱਗਦਾ ਕਿ ਉਸ ਦਾ ਕੋਈ ਅਫੇਅਰ ਚੱਲ ਰਿਹਾ ਮੇਰੀ ਪਤਨੀ ਦਾ। ਤੇ ਇਸ ਤੋਂ ਬਾਅਦ ਉਸ ਦੇ ਦੁਆਰਾ ਕੀਤਾ ਇਹ ਜਾਂਦਾ ਕਿ ਆਪਣੀ ਪਤਨੀ ਨੂੰ ਛੱਡ ਦਿੱਤਾ ਜਾਂਦਾ। ਉਹ ਆਪਣੀ ਮਾਂ ਤੇ ਭੈਣ ਦੇ ਨਾਲ ਉਸੇ ਬੰਗਲੌਰ ਦੇ ਵਿੱਚ ਹੀ ਇੱਕ ਹੋਰ ਅਪਾਰਟਮੈਂਟ ਦੇ ਵਿੱਚ ਸ਼ਿਫਟ ਹੋ ਜਾਂਦੀ ਆ। ਕੁਝ ਸਮਾਂ ਉੱਥੇ ਰਹਿੰਦੀ ਹੈ। ਉਸ ਤੋਂ ਬਾਅਦ ਆਪਣੀ ਬੇਟੀ ਨੂੰ ਹਿੰਮਤ ਦਾਸ ਨੂੰ ਸੌਂਪ ਦਿੰਦੀ ਹੈ ਤੇ ਬਾਅਦ ਦੇ ਵਿੱਚ ਉਹ ਇੱਕ ਹੋਰ ਘਰ ਕਿਰਾਏ ਦੇ ਉੱਤੇ ਲੈਂਦੀ ਹੈ, ਜਿਸ ਦੇ ਵਿੱਚ ਉਹ ਰਹਿਣਾ ਸ਼ੁਰੂ ਕਰਦੀ ਹੈ। ਤਿੰਨ ਮੰਜ਼ਲਾਂ ਦਾ ਇਹ ਇੱਕ ਘਰ ਸੀ ਤੇ ਇਸੇ ਤੋਂ ਆਪਣੇ ਮਾਲ ਦੇ ਉੱਤੇ ਕੰਮ ਤੇ ਵੀ ਜਾਇਆ ਕਰਦੀ ਸੀ ਤੇ ਵਾਪਸ ਵੀ ਇੱਥੇ ਹੀ ਆਇਆ ਕਰਦੀ ਸੀ। ਇਸ ਤੋਂ ਬਾਅਦ ਤਰੀਕ ਆਉਂਦੀ ਆ ਦੋ ਸਤੰਬਰ ਦੋ ਹਜ਼ਾਰ ਚੌਵੀ ਦੀ, ਜਾਣੀ ਅੱਜ ਤੋਂ ਲਗਭਗ ਤੇਈ ਚੌਵੀ ਦਿਨ ਪਹਿਲਾਂ। ਤੇ ਉਸ ਵਕਤ ਹੁੰਦਾ ਇਹ ਆ ਕਿ ਇੱਕ ਲਾਸਟ ਕਾਲ ਉਸ ਦੇ ਦੁਆਰਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਫੋਨ ਤੋਂ ਕੋਈ ਕਾਲ ਹੀ ਨਹੀਂ ਕੀਤਾ ਜਾਂਦਾ। ਤੇ ਫਿਰ ਸੀਨ ਆ ਜਿਹੜਾ ਉਹ ਸ਼ਿਫਟ ਹੋ ਜਾਂਦਾ ਲਗਭਗ ਇੱਕੀ ਸਤੰਬਰ ਦੇ ਉੱਤੇ। ਤੇ ਉਸ ਵਕਤ ਕੁਝ ਗੁਆਂਢੀਆਂ ਦੇ ਦੁਆਰਾ ਉਸ ਘਰ ਦੇ ਜਿਹੜਾ ਮਾਲਕ ਸੀ ਉਸ ਦੇ ਨਾਲ ਕੰਟੈਕਟ ਕੀਤਾ ਜਾਂਦਾ ਤੇ ਉਸ ਨੂੰ ਦੱਸਿਆ ਜਾਂਦਾ ਕਿ ਇਸ ਘਰ ਦੇ ਵਿੱਚੋਂ ਬਹੁਤ ਤੇਜ਼ ਬਦਬੂ ਆ ਰਹੀ ਆ, ਤੁਸੀਂ ਆ ਕੇ ਦੇਖੋ। ਉਹ ਉੱਥੇ ਪਹੁੰਚਦਾ, ਬਦਬੂ ਵਾਕਈ ਬਹੁਤ ਜ਼ਿਆਦਾ ਤੇਜ਼ ਸੀ। ਤੇ ਇਸ ਤੋਂ ਬਾਅਦ ਜੋ ਐਗਰੀਮੈਂਟ ਉਸਦਾ ਮਹਾਲਕਸ਼ਮੀ ਦੇ ਨਾਲ ਹੋਇਆ ਸੀ, ਉਸ ਦੇ ਵਿੱਚ ਉਸਨੇ ਆਪਣੀ ਮਾਂ ਦਾ ਇੱਕ ਫੋਨ ਨੰਬਰ ਦਿੱਤਾ ਹੋਇਆ ਸੀ ਤੇ ਉਹ ਉਸ ਫੋਨ ਨੰਬਰ ਦੇ ਉੱਤੇ ਕਾਲ ਕਰਦਾ ਤੇ ਉਸੇ ਕਾਲ ਦੇ ਉੱਤੇ ਉਸਦੀ ਮਾਂ ਅੱਗੋਂ ਫੋਨ ਚੱਕਦੀ ਹੈ ਤੇ ਉਹ ਕਹਿੰਦੀ ਹੈ, ਹਾਂਜੀ ਦੱਸੋ। ਤਾਂ ਉਸ ਦੇ ਦੁਆਰਾ ਯਾਨੀ ਲੈਂਡਲੋਰਡ ਦੇ ਦੁਆਰਾ ਕਿਹਾ ਜਾਂਦਾ ਕਿ ਤੁਹਾਡੇ ਬੇਟੀ ਕਿੱਥੇ ਹੈ? ਤਾਂ ਉਸ ਦੇ ਦੁਆਰਾ ਕਿਹਾ ਜਾਂਦਾ ਕਿ ਮੇਰੀ ਬੇਟੀ ਨਾਲ ਮੇਰਾ ਪੰਦਰਾਂ ਵੀਹ ਦਿਨ ਪਹਿਲਾਂ ਕੰਟੈਕਟ ਹੋਇਆ ਸੀ, ਉਸ ਤੋਂ ਬਾਅਦ ਅੱਜ ਤੱਕ ਮੇਰੀ ਉਸ ਨਾਲ ਗੱਲਬਾਤ ਹੀ ਨਹੀਂ ਹੋਈ। ਯਾਨੀ ਕਿ ਬਹੁਤ ਨਜ਼ਦੀਕ ਇੱਕੋ ਸ਼ਹਿਰ ਦੇ ਵਿੱਚ ਰਹਿੰਦੇ ਸੀ ਤੇ ਵੀਹ ਦਿਨ ਤੱਕ ਉਸ ਦੀ ਮਾਂ ਨਾਲ ਹੀ ਉਸ ਦੀ ਕੋਈ ਗੱਲਬਾਤ ਨਹੀਂ ਸੀ ਹੋ ਰਹੀ। ਤੇ ਇਸ ਤੋਂ ਬਾਅਦ ਉਸ ਦੇ ਦੁਆਰਾ ਉਸ ਦੀ ਮਾਂ ਨੂੰ ਇਹ ਗੱਲ ਦੱਸੀ ਜਾਂਦੀ ਹੈ ਜਦੋਂ ਕਿ ਇਸ ਦੇ ਅਪਾਰਟਮੈਂਟ ਦੇ ਵਿੱਚੋਂ ਜਾਂ ਘਰ ਦੇ ਵਿੱਚੋਂ ਬਹੁਤ ਜ਼ਿਆਦਾ ਤੇਜ਼ ਬਦਬੂ ਆ ਰਹੀ ਆ, ਤਾਂ ਉਸੇ ਵਕਤ ਉਸ ਦੀ ਮਾਂ ਤੇ ਭੈਣ ਦੋਨੋਂ ਹੀ ਉਸੇ ਉਸ ਦੇ ਘਰ ਵੱਲ ਜਾਣ ਲਈ ਨਿਕਲ ਜਾਂਦੀਆਂ ਨੇ ਤੇ ਉੱਥੇ ਪਹੁੰਚਦੀਆਂ ਨੇ। ਉਸਨੇ ਜਾਣੀ ਮਹਾਲਕਸ਼ਮੀ ਨੇ ਆਪਣੀ ਮਾਂ ਨੂੰ ਇੱਕ ਹੋਰ ਚਾਬੀ ਦਿੱਤੀ ਹੋਈ ਸੀ ਆਪਣੇ ਘਰ ਦੀ ਐਮਰਜੈਂਸੀ ਵਾਸਤੇ ਕਿ ਕਦੇ ਜ਼ਰੂਰਤ ਪਵੇ ਤਾਂ ਤੁਸੀਂ ਇੱਥੇ ਆ ਕੇ ਵੀ ਰਹਿ ਸਕਦੇ ਹੋ। ਤਾਂ ਉਸ ਤੋਂ ਬਾਅਦ ਉਸ ਦੇ ਦੁਆਰਾ ਘਰ ਦਾ ਜਿਉਂ ਹੀ ਦਰਵਾਜ਼ਾ ਖੋਲ੍ਹਿਆ ਜਾਂਦਾ, ਉਸ ਵਕਤ ਉਹਨਾਂ ਦੇ ਨਾਲ ਕੁਝ ਪੜੋਸੀ ਵੀ ਸ਼ਾਮਲ ਸੀ, ਉਹ ਲੈਂਡਲੋਰਡ ਵੀ ਸ਼ਾਮਲ ਸੀ ਤੇ ਮਾਂ ਤੇ ਭੈਣ ਜਾਣੀ ਮਹਾਲਕਸ਼ਮੀ ਦੀਆਂ ਉਹ ਵੀ ਉਸ ਦੇ ਨਾਲ ਹੀ ਸੀ। ਤਾਂ ਜਦੋਂ ਹੀ ਉਹਨਾਂ ਦੇ ਦੁਆਰਾ ਅਪਾਰਟਮੈਂਟ ਦਾ ਕਮਰਾ ਖੋਲ੍ਹਿਆ ਜਾਂਦਾ, ਜਾਣੀ ਕਿ ਅਪਾਰਟਮੈਂਟ ਨੂੰ ਜਾਂ ਮੰਜ਼ਿਲ ਨੂੰ ਖੋਲ੍ਹਿਆ ਜਾਂਦਾ, ਤਾਂ ਉਸ ਦੇ ਵਿੱਚ ਐਂਟਰ ਹੁੰਦਾ ਤਾਂ ਜੋ ਅੰਦਰ ਦਾ ਦ੍ਰਿਸ਼ ਸੀ ਉਹ ਬਹੁਤ ਜ਼ਿਆਦਾ ਖੌਫਨਾਕ ਸੀ। ਉਹਨਾਂ ਦੇ ਦੁਆਰਾ ਉੱਥੋਂ ਤੁਰੰਤ ਹੀ ਬਾਹਰ ਆਇਆ ਜਾਂਦਾ ਕਿਉਂਕਿ ਬਦਬੂ ਵੀ ਬਹੁਤ ਜ਼ਿਆਦਾ ਤੇਜ਼ ਸੀ, ਉਹਨਾਂ ਤੋਂ ਬਦਬੂ ਵੀ ਸਹਿਣ ਨਹੀਂ ਸੀ ਹੋ। ਤੇ ਇਸ ਤੋਂ ਬਾਅਦ ਉਹਨਾਂ ਤੇ ਦੁਬਾਰਾ ਪੁਲਿਸ ਨੂੰ ਵੀ ਕਾਲ ਕੀਤਾ ਜਾਂਦਾ। ਪੁਲਿਸ ਆਉਂਦੀ ਹੈ ਤੇ ਪੁਲਿਸ ਦੇ ਦੁਆਰਾ ਜਦੋਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਵੀ ਬਦਬੂ ਸਹਿਣ ਨਹੀਂ ਹੁੰਦੀ ਤੇ ਪੁਲਿਸ ਇੱਕ ਵਾਰ ਬਾਹਰ ਆ ਜਾਂਦੀ ਹੈ ਤੇ ਉਹ ਵੀ ਉਲਟੀਆਂ ਕਰਦੇ ਹੋਏ, ਕਿਉਂਕਿ ਅੰਦਰ ਦ੍ਰਿਸ਼ ਵੀ ਬਹੁਤ ਜ਼ਿਆਦਾ ਖਤਰਨਾਕ ਸੀ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਮਾਸ ਦੇ ਟੁਕੜੇ ਪਏ ਹੋਏ ਸੀ ਤੇ ਨਾਲ ਹੀ ਖੂਨ ਦੇ ਵੀ ਕੁਝ ਲੁੱਥੇ ਜਿਹੜੇ ਉਹ ਉੱਥੇ ਹੀ ਪਏ ਹੋਏ ਸੀ। ਪੁਲਿਸ ਦੇ ਦੁਆਰਾ ਬਾਹਰ ਆਇਆ ਜਾਂਦਾ, ਡਬਲ ਡਬਲ ਮਾਸਕ ਆ ਜਿਹੜੇ ਉਹ ਚੜਾਏ ਜਾਂਦੇ ਨੇ ਤੇ ਫਿਰ ਤੋਂ ਪੁਲਿਸ ਅੰਦਰ ਜਾਂਦੀ ਹੈ ਤੇ ਅੰਦਰ ਜਾ ਕੇ ਉਹਨਾਂ ਦੇ ਦੁਆਰਾ ਇੱਕ ਲਾਈਨ ਬਣੀ ਹੋਈ ਸੀ ਫਰਸ਼ ਦੇ ਉੱਤੇ ਲਾਲ ਰੰਗ ਦੀ ਤੇ ਉਸ ਨੂੰ ਟਰੇਸ ਕੀਤਾ ਜਾਂਦਾ ਤਾਂ ਉਹ ਫਰਿੱਜ ਦੇ ਵਿੱਚੋਂ ਇੰਜ ਲੱਗ ਰਿਹਾ ਸੀ ਕੋਈ ਚੀਜ਼ ਟਪਕ ਟਪਕ ਕੇ ਉਹ ਲਾਈਨ ਬਣੀ ਹੋਵੇ। ਤੇ ਉਹਨਾਂ ਦੇ ਦੁਆਰਾ ਜਦੋਂ ਫਰਿੱਜ ਨੂੰ ਖੋਲ੍ਹਿਆ ਜਾਂਦਾ ਤਾਂ ਇਸ ਦਾ ਨਜ਼ਾਰਾ ਹੋਰ ਵੀ ਜ਼ਿਆਦਾ ਭਿਆਨਕ ਸੀ। ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਫੋਰੈਂਸਿਕ ਐਕਸਪਰਟ ਨੂੰ ਸੱਦਿਆ ਜਾਂਦਾ ਤੇ ਉੱਥੇ ਲਿਆਂਦਾ ਜਾਂਦਾ ਤੇ ਉਹਨਾਂ ਦੇ ਦੁਆਰਾ ਜਦੋਂ ਉਸ ਫਰਿੱਜ ਨੂੰ ਖੋਲ੍ਹ ਕੇ ਉਸ ਦੇ ਵਿੱਚੋਂ ਸਾਰਾ ਸੀਨ ਦੇਖਿਆ ਜਾਂਦਾ ਤਾਂ ਇਹ ਬਹੁਤ ਜ਼ਿਆਦਾ ਖੌਫਨਾਕ ਸੀ। ਸਭ ਤੋਂ ਉੱਪਰਲੇ ਖਾਨੇ ਦੇ ਵਿੱਚ ਫਰਿੱਜ ਦੇ ਦੋ ਪੈਰ ਪਏ ਹੋਏ ਸੀ, ਵਿਚਕਾਰ ਦੇ ਖਾਨੇ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਕੁਝ ਸਰੀਰ ਦੇ ਟੁਕੜੇ ਤੇ ਅੰਗ ਰੱਖੇ ਹੋਏ ਸੀ ਤੇ ਜੇਕਰ ਨੀਚੇ ਦੀ ਗੱਲ ਕਰੀਏ ਤਾਂ ਨੀਚੇ ਪਿਆ ਸੀ ਇੱਕ ਸਿਰ। ਇਸ ਤੋਂ ਬਾਅਦ ਇਹ ਖਬਰ ਹੈ ਜਿਹੜੀ ਉਹ ਮੁਹੱਲੇ ਤੋਂ ਨਿਕਲਦੀ ਹੈ ਤੇ ਪੂਰੇ ਕਰਨਾਟਕਾ ਦੇ ਵਿੱਚ ਫੈਲ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਅਜਿਹਾ ਕੇਸ ਹੋ ਚੁੱਕਿਆ ਸੀ, ਸ਼ਰਧਾ ਦਾ ਕੇਸ, ਤੇ ਉਸ ਦੇ ਵਿੱਚ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਫਰਿੱਜ ਦੇ ਵਿੱਚ ਇਹ ਚੀਜ਼ਾਂ ਮਿਲੀਆਂ ਸੀ। ਤੇ ਇਸ ਤੋਂ ਪਹਿਲਾਂ ਵੀ ਹੋਰ ਵੀ ਬਹੁਤ ਸਾਰੇ ਅਜਿਹੇ ਕੇਸ ਆ ਚੁੱਕੇ ਨੇ ਜਦੋਂ ਫਰਿੱਜ ਦੇ ਵਿੱਚ ਬੋਡੀਜ਼ ਮਿਲੀਆਂ ਨੇ। ਉਸ ਤੋਂ ਬਾਅਦ ਉਹ ਟੁਕੜੇ ਸਮੇਟੇ ਜਾਂਦੇ ਨੇ ਤਾਂ ਜੋ ਸ਼ੁਰੂਆਤੀ ਉਹ ਟੁਕੜੇ ਸੀ ਉਹਨਾਂ ਦੀ ਟੋਟਲ ਗਿਣਤੀ ਨਿਕਲਦੀ ਆ ਤੀਹ ਚਾਲੀ, ਪਰ ਬਾਅਦ ਦੇ ਵਿੱਚ ਜਦੋਂ ਲੈਬ ਦੇ ਵਿੱਚ ਲਿਜਾ ਕੇ ਟੋਟਲ ਟੈਸਟ ਕੀਤੇ ਗਏ ਤੇ ਦੁਬਾਰਾ ਤੋਂ ਗਿਣਤੀ ਕੀਤੀ ਤਾਂ ਉਹਨਾਂ ਟੁਕੜਿਆਂ ਦੀ ਟੋਟਲ ਗਿਣਤੀ ਉਣੰਜਾ ਜਾਣੀ ਕਿ ਸੱਠ ਦੇ ਕਰੀਬ ਸੀ। ਤੇ ਇਸੇ ਤੋਂ ਬਾਅਦ ਇਹ ਕੇਸ ਦੇ ਉੱਤੇ ਪੁਲਿਸ ਦੇ ਦੁਆਰਾ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਉਹ ਕ੍ਰਾਈਮ ਸੀਨ ਜਾਣੀ ਕਿ ਉਹ ਕਮਰਾ ਜਾਂ ਉਹ ਘਰ ਦੇ ਵਿੱਚ ਜੋ ਮੌਜੂਦ ਸੀ ਉਸੇ ਤੋਂ ਹੀ ਲੱਗ ਰਿਹਾ ਸੀ ਕਿ ਇਹ ਸਭ ਘਟਨਾ ਘਟੀ ਨੂੰ ਕਾਫੀ ਦਿਨ ਹੋ ਚੁੱਕੇ ਨੇ। ਪਰ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਜਦੋਂ ਹੋਰ ਜਾਂਚ ਕੀਤੀ ਜਾਂਦੀ ਹੈ ਤਾਂ ਉੱਥੋਂ ਦੇ ਇੱਕ ਕਮਰੇ ਦੇ ਵਿੱਚੋਂ ਪੁਲਿਸ ਨੂੰ ਮਿਲਦਾ ਇੱਕ ਫੋਨ ਜੋ ਵਾਕਈ ਉਸੇ ਮਹਾਲਕਸ਼ਮੀ ਦਾ ਸੀ। ਤੇ ਉਸ ਤੋਂ ਬਾਅਦ ਉਸ ਫੋਨ ਦੀ ਆਖਰੀ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਉਹ ਸੀ ਦੋ ਸਤੰਬਰ ਦੀ, ਜਾਣੀ ਕਿ ਉਸਨੇ ਲਾਸਟ ਕਾਲ ਦੋ ਸਤੰਬਰ ਨੂੰ ਕੀਤਾ ਸੀ। ਤੇ ਉਸ ਤੋਂ ਬਾਅਦ ਉਸਦੇ ਫੋਨ ਦੇ ਉੱਤੇ ਕੋਈ ਕਾਲ ਡਿਟੇਲ ਜਾਂ ਫਿਰ ਕਿਸੇ ਪ੍ਰਕਾਰ ਦਾ ਹੋਰ ਸਾਈਨ ਨਹੀਂ ਸੀ ਕਿ ਉਸ ਦੇ ਦੁਆਰਾ ਦੁਬਾਰਾ ਉਹ ਫੋਨ ਯੂਜ਼ ਕੀਤਾ ਗਿਆ ਹੋਵੇ।
ਤੇ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਅੰਦਾਜ਼ਾ ਲਾ ਲਿਆ ਜਾਂਦਾ ਕਿ ਇਹ ਚੀਜ਼ ਹੈ ਜਿਹੜੀ ਜਾਂ ਇਹ ਕਾਂਡ ਹੈ, ਇਹ ਦੋ ਸਤੰਬਰ ਨੂੰ ਹੋਇਆ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਹੈ। ਉਸ ਦੀ ਮਾਂ ਤੋਂ, ਉਸ ਦੇ ਭੈਣ ਤੋਂ, ਉਸ ਦੇ ਪਤੀ ਤੋਂ, ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਤੇ ਪੁਲਿਸ ਉਹਨਾਂ ਨੂੰ ਸਾਰਿਆਂ ਨੂੰ ਹੀ ਜਾਂਚ ਦੇ ਘੇਰੇ 'ਚ ਰੱਖਦੀ ਹੈ, ਕਿਉਂਕਿ ਬਹੁਤੇ ਲੋਕਾਂ ਨਾਲ ਉਸ ਦੀ ਉੱਠਣੀ ਬੈਠਣੀ ਵੀ ਨਹੀਂ ਸੀ, ਕਿਉਂਕਿ ਬਹੁਤ ਹੀ ਘੱਟ ਸਮਾਂ ਹੋਇਆ ਸੀ ਉਹਨਾਂ ਨੂੰ ਬੈਂਗਲੁਰੂ ਦੇ ਵਿੱਚ ਆਏ ਹੋਏ। ਪੁਲਿਸ ਸਾਰਿਆਂ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਲੈ ਕੇ ਚੱਲ ਰਹੀ ਸੀ, ਪਰ ਬਾਅਦ ਦੇ ਵਿੱਚ ਪੁਲਿਸ ਦੇ ਦੁਆਰਾ ਉਹਨਾਂ ਦੇ ਵਿੱਚ ਉਹਨਾਂ ਦੀ ਮਾਂ ਨੂੰ ਵੀ ਇਸ ਘੇਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਪਰ ਸ਼ੁਰੂਆਤ ਦੇ ਵਿੱਚ ਉਸ ਦੀ ਮਾਂ ਨੂੰ ਘੇਰੇ 'ਚ ਲੈਣ ਦਾ ਇੱਕ ਰੀਜ਼ਨ ਇਹ ਵੀ ਸੀ ਕਿ ਉਹਦੇ ਕੋਲੇ ਇੱਕ ਘਰ ਦੀ ਐਕਸਟਰਾ ਚਾਬੀ ਸੀ, ਤਾਂ ਹੋ ਸਕਦਾ ਉਸੇ ਦੇ ਦੁਆਰਾ ਇਹ ਕਾਂਡ ਕੀਤਾ ਗਿਆ ਹੋਵੇ। ਇਸ ਤੋਂ ਬਾਅਦ ਉਸਦੇ ਪਤੀ ਦੇ ਦੁਆਰਾ ਇੱਕ ਹੋਰ ਖੁਲਾਸਾ ਕੀਤਾ ਜਾਂਦਾ ਹੈ। ਉਹ ਖੁਲਾਸਾ ਇਹ ਸੀ ਕਿ ਮੇਰੀ ਪਤਨੀ ਤੇ ਮੈਨੂੰ ਜਦੋਂ ਇੱਥੇ ਆਏ ਹੋ ਕੁਝ ਸਮਾਂ ਹੋਇਆ ਸੀ ਤਾਂ ਉਸਦਾ ਇੱਕ ਅਫੇਅਰ ਚੱਲ ਪਿਆ ਸੀ ਇੱਕ ਲੜਕੇ ਦੇ ਨਾਲ, ਜਿਹੜਾ ਕਿ ਅਸਲ ਦੇ ਵਿੱਚ ਇੱਕ ਹੇਅਰ ਡਰੈਸਰ ਸੀ, ਤੇ ਉਸੇ ਦੇ ਨਾਲ ਉਸਦਾ ਅਫੇਅਰ ਚੱਲ ਰਿਹਾ ਸੀ ਤੇ ਮੈਂ ਇਸੇ ਵਜ੍ਹਾ ਦੇ ਕਾਰਨ ਆਪਣੀ ਪਤਨੀ ਨੂੰ ਛੱਡ ਵੀ ਦਿੱਤਾ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸਦੇ ਪਤੀ ਦੀਆਂ ਵੀ ਕਾਲ ਡਿਟੇਲਸ ਕੱਢੀਆਂ ਜਾਂਦੀਆਂ ਨੇ, ਪਤਾ ਕੀਤਾ ਜਾਂਦਾ ਕਿ ਉਹ ਕਿੱਥੇ ਸੀ, ਅਲੱਗ-ਅਲੱਗ ਲੋਕਾਂ ਤੋਂ ਪੁੱਛਿਆ ਜਾਂਦਾ ਕਿ ਵਾਕਈ ਉਸ ਜਗ੍ਹਾ ਦੇ ਉੱਤੇ ਸੀ ਜਾਂ ਨਹੀਂ ਸੀ, ਤੇ ਲੋਕੇਸ਼ਨ ਤੋਂ ਵੀ ਇਹ ਜ਼ਾਹਰ ਨਹੀਂ ਸੀ ਹੋ ਰਿਹਾ ਕਿ ਉਸਦਾ ਪਤੀ ਉਸ ਜਗ੍ਹਾ ਦੇ ਉੱਤੇ ਮੌਜੂਦ ਹੀ ਹੋਵੇ। ਤੇ ਇਸ ਤੋਂ ਬਾਅਦ ਉਸ ਨੂੰ ਵੀ ਲਗਭਗ ਪੁਲਿਸ ਦੇ ਦੁਆਰਾ ਬਰੀ ਕਰ ਦਿੱਤਾ ਜਾਂਦਾ ਕਿ ਨਹੀਂ, ਇਸ ਨੇ ਵੀ ਇਹ ਕੁਝ ਨਹੀਂ ਕੀਤਾ। ਉਸ ਦੀ ਭੈਣ ਵੀ ਲਗਭਗ ਉਸ ਤੋਂ ਅਲੱਗ ਕਰ ਦਿੱਤੀ ਗਈ ਸੀ। ਇਸ ਤੋਂ ਕੁਝ ਦਿਨ ਬਾਅਦ, ਯਾਨੀ ਕਿ ਇੱਕ ਦੋ ਦਿਨ ਬਾਅਦ ਹੀ ਪੁਲਿਸ ਆਈ ਉਹ ਮੀਡੀਆ ਦੇ ਸਾਹਮਣੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਪਤਾ ਹੈ ਕਿ ਕਾਤਲ ਹੈ ਕੌਣ ਤੇ ਉਹ ਆਊਟਸਾਈਡਰ ਹੈ, ਯਾਨੀ ਕਿ ਕਰਨਾਟਕਾ ਦਾ ਲੋਕਲ ਰਹਿਣ ਵਾਲਾ ਨਹੀਂ, ਪਰ ਕਰਨਾਟਕਾ ਦੇ ਵਿੱਚ ਉਸ ਦੀ ਮਾਂ ਵੀ ਰਹਿੰਦੀ ਸੀ ਜੋ ਬਾਕੀ ਨੇਪਾਲ ਤੋਂ ਸੀ, ਉਸ ਦੀ ਭੈਣ ਸੀ ਜੋ ਵੀ ਨੇਪਾਲ ਤੋਂ ਸੀ, ਉਸ ਦਾ ਪਤੀ ਸੀ ਉਹ ਵੀ ਨੇਪਾਲ ਤੋਂ ਸੀ, ਯਾਨੀ ਇਹ ਤਿੰਨੋਂ ਹੀ ਆਊਟਸਾਈਡਰ ਸੀ। ਔਰ ਜਿਹੜਾ ਹੇਅਰ ਸਟਾਈਲਿਸਟ ਦੀ ਗੱਲ ਕੀਤੀ ਜਾ ਰਹੀ ਸੀ, ਉਹ ਬੰਦਾ ਵੀ ਅਸਲ ਦੇ ਵਿੱਚ ਆਊਟਸਾਈਡਰ ਹੀ ਸੀ, ਉਹ ਸੀ ਉੱਤਰਾਖੰਡ ਦਾ ਰਹਿਣ ਵਾਲਾ ਤੇ ਉਸ ਦੇ ਨਾਲ ਉਸ ਦਾ ਅਫੇਅਰ ਵੀ ਚੱਲ ਰਿਹਾ ਸੀ। ਇਸ ਤੋਂ ਇਲਾਵਾ ਆਂਢ ਗੁਆਂਢ ਦੇ ਲੋਕਾਂ ਦੇ ਦੁਆਰਾ ਵੀ ਇਹ ਚੀਜ਼ ਦੱਸੀ ਗਈ ਕਿ ਉਸ ਨੂੰ, ਜਾਣੀ ਮਹਾਲਕਸ਼ਮੀ ਨੂੰ, ਉਸ ਦੇ ਘਰ ਦੇ ਵਿੱਚ ਕਈ ਵਾਰ ਇੱਕ ਲੜਕੇ ਦੇ ਦੁਆਰਾ ਡ੍ਰੌਪ ਕੀਤਾ ਗਿਆ ਤੇ ਉਹ ਉਸ ਦੇ ਘਰ ਦੇ ਵਿੱਚ ਕਈ ਵਾਰ ਰਹਿਣ ਦੇ ਲਈ ਵੀ ਆਇਆ ਸੀ, ਪਰ ਉਹ ਸੀ ਕੌਣ, ਇਸ ਦੇ ਬਾਰੇ ਵਿੱਚ ਕੋਈ ਖੁਲਾਸਾ ਨਹੀਂ ਹੋ ਪਾਇਆ। ਇਸ ਇਲਾਕੇ ਦੇ ਵਿੱਚ ਕੁਝ ਇਲਾਕਾ ਹੀ ਇਹੋ ਜਿਹਾ ਜਿਸ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸੀਸੀਟੀਵੀ ਵੀ ਮੌਜੂਦ ਨਹੀਂ ਆ, ਜਿਸ ਵਜ੍ਹਾ ਦੇ ਕਾਰਨ ਪੁਲਿਸ ਨੂੰ ਇਹ ਵੀ ਕੁਝ ਨਹੀਂ ਮਿਲਦਾ। ਇਸ ਤੋਂ ਇਲਾਵਾ ਪੁਲਿਸ ਨੂੰ ਉਸ ਜਗ੍ਹਾ ਦੇ ਉੱਤੇ ਇੱਕ ਬਰੀਫ ਕੇਸ ਮਿਲਿਆ, ਯਾਨੀ ਕਿ ਉਹ ਟੈਂਚੀ ਜਿਹੜਾ ਕਿ ਰੁੜ ਸਕਦਾ, ਵੱਡਾ ਹੁੰਦਾ ਕਾਫੀ, ਜਿਹਦੇ ਵਿੱਚ ਇੱਕ ਲਾਸ਼ ਆਰਾਮ ਨਾਲ ਆ ਸਕਦੀ ਹੈ। ਪੁਲਿਸ ਨੇ ਉਸ ਤੋਂ ਇਹ ਵੀ ਅੰਦਾਜ਼ਾ ਲਾਇਆ ਕਿ ਹੋ ਸਕਦਾ ਕਿ ਇਸੇ ਦੇ ਵਿੱਚ ਇਸ ਨੂੰ ਪੈਕ ਕਰਕੇ ਬਾਹਰ ਲਿਜਾਣ ਦਾ ਪਲਾਨ ਬਣਾਇਆ ਗਿਆ ਹੋਵੇ। ਇਸ ਤੋਂ ਇਲਾਵਾ ਪੁਲਿਸ ਦੇ ਦੁਆਰਾ ਹੋਰ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤੇ ਕਰ ਵੀ ਰਹੀ ਹੈ ਇਸ ਵਕਤ। ਤੇ ਇੱਥੇ ਕੁਝ ਚੀਜ਼ਾਂ ਦੇ ਬਾਰੇ ਵਿੱਚ ਪੁਲਿਸ ਨੂੰ ਪਹਿਲਾਂ ਪਤਾ ਸੀ, ਕਿਉਂਕਿ ਸ਼ਰਧਾ ਮਰਡਰ ਕੇਸ ਇਸ ਤੋਂ ਪਹਿਲਾਂ ਹੋ ਚੁੱਕਿਆ, ਉਸ ਤੋਂ ਵੀ ਸੇਧ ਲੈ ਕੇ ਜਾਂ ਉਸ ਦੇ ਆਧਾਰ ਦੇ ਉੱਤੇ ਹੀ ਪੁਲਿਸ ਦੇ ਦੁਆਰਾ ਅਲੱਗ-ਅਲੱਗ ਐਂਗਲਸ ਤੋਂ ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲੀ ਇਹ ਚੀਜ਼ ਦੇਖੀ ਜਾ ਰਹੀ ਹੈ ਕਿ ਉਹ ਫਰਿੱਜ ਹੈ ਜਿਹੜਾ ਉਹ ਕਦੋਂ ਤੋਂ ਯੂਜ਼ ਦੇ ਵਿੱਚ ਲੈਤਾ ਗਿਆ, ਕਿ ਕੀ ਉਹ ਫਰਿੱਜ ਹਾਲ ਹੀ ਦੇ ਵਿੱਚ ਖਰੀਦਿਆ ਗਿਆ, ਤਾਂ ਖਰੀਦਿਆ ਸੀ ਤਾਂ ਖਰੀਦਿਆ ਕਿਸ ਨੇ ਸੀ। ਇਸ ਤੋਂ ਇਲਾਵਾ ਜੋ ਹਥਿਆਰ ਉਸ ਨੂੰ ਵੱਢਣ ਦੇ ਲਈ ਕੰਮ ਕੀਤੇ ਗਏ ਸੀ ਜਾਂ ਲਿਆਂਦੇ ਗਏ ਸੀ, ਉਹ ਹਥਿਆਰ ਕਿਹੜੇ ਸੀ। ਤੇ ਆਸ-ਪਾਸ ਇਸ ਤੋਂ ਇਲਾਵਾ ਆਸ-ਪਾਸ ਦੀਆਂ ਦੁਕਾਨਾਂ ਦੇ ਉੱਤੇ ਵੀ ਉਹਨਾਂ ਹਥਿਆਰਾਂ ਦੇ ਬਾਰੇ ਵਿੱਚ ਪਤਾ ਕੀਤਾ ਜਾ ਰਿਹਾ ਕਿ ਕਿਸ-ਕਿਸ ਜਗ੍ਹਾ ਤੋਂ ਇਹ ਖਰੀਦੇ ਹੋ ਸਕਦੇ ਨੇ, ਤੇ ਜੇਕਰ ਅਜਿਹਾ ਕੋਈ ਐਵੀਡੈਂਸ ਮਿਲਦਾ ਪੁਲਿਸ ਨੂੰ ਕਿਸ ਜਗ੍ਹਾ ਤੋਂ ਖਰੀਦੇ ਨੇ, ਤਾਂ ਪੁਲਿਸ ਪੱਕੇ ਤੌਰ ਦੇ ਉੱਤੇ ਮੁਲਜ਼ਮ ਤੱਕ ਪਹੁੰਚ ਸਕਦੀ ਹੈ। ਇਸ ਤੋਂ ਇਲਾਵਾ ਪੁਲਿਸ ਦੇ ਦੁਆਰਾ ਮੀਡੀਆ ਦੇ ਨਾਲ ਹੁਣ ਹਾਲ ਹੀ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਤੇ ਪੁਲਿਸ ਦੇ ਦੁਆਰਾ ਕਿਹਾ ਗਿਆ ਹੈ ਕਿ ਹਾਲੇ ਤੱਕ ਉਸ ਕਾਤਲ ਦਾ ਜਾਂ ਫਿਰ ਉਸ ਮੁਜਰਮ ਦਾ ਨਾਮ ਆ ਜਿਹੜਾ ਉਹ ਮੀਡੀਆ ਸਾਹਮਣੇ ਨਾ ਲਿਆਵੇ, ਕਿਉਂਕਿ ਉਸ ਦਾ ਅਸਲ ਨਾਮ ਆ ਜਿਹੜਾ ਉਹ ਮੀਡੀਆ ਦੇ ਵਿੱਚ ਆ ਚੁੱਕਿਆ। ਤੇ ਇਸੇ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਇਹ ਕਿਹਾ ਗਿਆ ਕਿ ਇਸ ਵਜ੍ਹਾ ਦੇ ਕਾਰਨ ਇਨਵੈਸਟੀਗੇਸ਼ਨ ਹੈ ਜਿਹੜੀ ਉਸ ਦੇ ਵਿੱਚ ਦਖਲਅੰਦਾਜ਼ੀ ਹੋ ਸਕਦੀ ਹੈ। ਉਸ ਦਾ ਰੀਜ਼ਨ ਇਹ ਹੈ ਕਿ ਹਜੇ ਉਹ ਬੰਦਾ ਫੜਿਆ ਨਹੀਂ ਗਿਆ ਪੁਲਿਸ ਦੇ ਦੁਆਰਾ ਜਿਸ ਬੰਦੇ ਦੇ ਦੁਆਰਾ ਇਹ ਸਭ ਕੁਝ ਕੀਤਾ ਗਿਆ, ਪਰ ਉਸ ਦੀ ਪਹਿਚਾਣ ਹੈ ਜਿਹੜੀ ਉਹ ਪੁਲਿਸ ਦੇ ਦੁਆਰਾ ਕਰ ਲਈ ਗਈ। ਤੇ ਪੁਲਿਸ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਹੈ ਕਿ ਜੇਕਰ ਉਸ ਦਾ ਨਾਮ ਮੀਡੀਆ ਦੇ ਵਿੱਚ ਆਉਂਦਾ ਹੈ ਤਾਂ ਉਸ ਬੰਦਾ ਜਿਹੜਾ ਉਹ ਅਲਰਟ ਹੋ ਸਕਦਾ, ਜਿਸ ਵਜ੍ਹਾ ਦੇ ਕਾਰਨ ਉਸ ਨੂੰ ਫੜਨ 'ਚ ਮੁਸ਼ਕਲ ਹੋ ਸਕਦੀ ਹੈ। ਤੇ ਇਸੇ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਉਸ ਨੂੰ ਫੜਨ ਦੀਆਂ ਹੁਣ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤੇ ਜਦੋਂ ਹੀ ਉਹ ਫੜਿਆ ਜਾਊਗਾ, ਸ਼ਾਇਦ ਅੱਜ ਜਾਂ ਕੱਲ੍ਹ ਤੱਕ, ਤਾਂ ਉਸ ਦੇ ਬਾਰੇ ਵਿੱਚ ਪੁਲਿਸ ਦੇ ਦੁਆਰਾ ਖੁਲਾਸੇ ਕਰ ਦਿੱਤੇ ਜਾਣਗੇ। ਤੇ ਫਿਰ ਅਸੀਂ ਇੱਕ ਹੋਰ ਵੀਡੀਓ ਤੁਹਾਨੂੰ ਲੈ ਕੇ ਹਾਜ਼ਰ ਹੋਵਾਂਗੇ ਅਸਲ ਨਾਮ ਦੇ ਉੱਤੇ ਕਿ ਉਹ ਬੰਦਾ ਸੀ ਕੌਣ ਤੇ ਕਿਸ ਤਰੀਕੇ ਨਾਲ ਉਸ ਦੁਆਰਾ ਇਹ ਸਭ ਕੀਤਾ ਗਿਆ। ਤਾਂ ਅਸੀਂ ਇਹੀ ਕਹਾਂਗੇ ਕਿ ਸਤਰਕ ਰਹੋ ਤੇ ਹਮੇਸ਼ਾ ਆਪਣੇ ਆਸ-ਪਾਸ ਨਜ਼ਰ ਬਣਾਈ ਰੱਖੋ ਤੇ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।